ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ 28 ਦਸੰਬਰ 2025, ਬੇਟਾ ਦਿਨ ਐਤਵਾਰ। ਬੇਟਾ, ਅਸੀਂ ਐਤਵਾਰ ਨੂੰ ਇੰਗਲਿਸ਼ ਦੇ ਵਿੱਚ ਬੋਲਦੇ ਆ Sunday, Sunday, Sunday। ਬੇਟਾ, ਅੱਜ ਦੀ ਵਿੰਟਰ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਅਭਿਆਸ ਵਿਅਕਤੀ ਨੂੰ ਸੰਪੂਰਨ ਬਣਾਉਂਦਾ ਹੈ। ਦੇਖੋ ਬੇਟਾ, ਪਹਿਲੀ ਗੱਲ ਤਾਂ ਵੀ ਦੇਖੋ, ਇਨਸਾਨ ਕਦੇ ਵੀ ਜ਼ਿੰਦਗੀ ਦੇ ਵਿੱਚ ਸੰਪੂਰਨ ਨਹੀਂ ਹੋ ਸਕਦਾ, ਪਰ ਬੇਟਾ ਜੇਕਰ ਤੁਸੀਂ ਅਭਿਆਸ ਕਰਦੇ ਹੋਗੇ ਜ਼ਿੰਦਗੀ ਦੇ ਵਿੱਚ, ਉਹ ਕੰਮ ਵਾਰ-ਵਾਰ ਕਰਦੇ ਹੋਗੇ, ਤਾਂ ਤੁਸੀਂ ਉਹ ਬੇਟਾ ਉਹ ਕੰਮ ਦੇ ਵਿੱਚ ਪੂਰੇ ਸੰਪੂਰਨ ਵੀ ਹੋ ਸਕਦੇ ਹੋਗੇ। ਦੇਖੋ, ਜਿਹੜੇ ਲੋਕ ਗੇਮ ਕਰਦੇ ਨੇ, ਉਹ ਅਭਿਆਸ ਕਰਦੇ ਨੇ, ਪ੍ਰੈਕਟਿਸ ਕਰਦੇ ਨੇ, ਤਾਂ ਉਹ ਗੇਮ ਦੇ ਵਿੱਚ ਟੌਪਰ ਹੁੰਦੇ ਨੇ। ਠੀਕ ਹੈ ਬੇਟਾ, ਤਾਂ ਸਾਨੂੰ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਚਾਹੀਦੀ ਹੈਗੀ। ਆਪਾਂ ਜੋ ਸਾਡਾ ਗੋਲ ਹੁੰਦਾ ਗਾ, ਉਹਦੇ ਵਾਸਤੇ ਸਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਹੈਗੀ, ਸਖਤ ਤੌਰ ਤੇ ਅਭਿਆਸ ਕਰਨੇ ਚਾਹੀਦੇ ਨੇ, ਫੇਰ ਹੀ ਬੇਟਾ ਅਸੀਂ ਜ਼ਿੰਦਗੀ ਦੇ ਵਿੱਚ ਆਪਣਾ ਗੋਲ ਪ੍ਰਾਪਤ ਕਰ ਸਕਦੇ ਹਾਂਗੇ। ਤਾਂ ਬੱਚੋ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਦਾਦਾ ਦਾਦੀ ਜੀ ਕੌਣ ਸਨ ਜਾਂ ਬੇਟਾ ਉਹਨਾਂ ਦਾ ਨਾਮ ਕੀ ਸੀ? ਦੇਖੋ ਬੇਟਾ, ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸੁਪੁੱਤਰ ਸੀ। ਠੀਕ ਹੈ ਬੇਟਾ, ਉਹਨਾਂ ਦੇ ਵਿੱਚੋਂ ਜਿਹੜਾ ਫਤਿਹ ਸਿੰਘ ਸੀ, ਉਹ ਵੀ ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਸੀ। ਤਾਂ ਬੇਟਾ, ਜੋ ਸਿੱਖਾਂ ਦੇ 10ਵੇਂ ਗੁਰੂ ਸੀ ਗੁਰੂ ਗੋਬਿੰਦ ਸਿੰਘ, ਜੋ ਉਹਨਾਂ ਦੇ ਮਾਤਾ ਪਿਤਾ ਸੀ, ਉਹ ਹੈਗੇ ਸੀ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਜੀ। ਤਾਂ ਬੇਟਾ, ਜੋ ਫਤਿਹ ਸਿੰਘ ਸੀ ਸਾਹਿਬਜ਼ਾਦਾ, ਉਹਨਾਂ ਦੇ ਦਾਦਾ ਦਾਦੀ ਸੀ ਬੇਟਾ, ਉਹ ਹੈਗਾ ਸੀ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਜੀ। ਕੌਣ ਸੀ ਬੇਟਾ? ਗੁਰੂ ਤੇਗ ਬਹਾਦਰ ਅਤੇ ਮਾਤਾ ਗੁਜਰੀ ਜੀ। ਬੇਟਾ ਨੈਕਸਟ, ਚਾਰੇ ਸਾਹਿਬਜ਼ਾਦਿਆਂ ਵਿੱਚੋਂ ਸਭ ਤੋਂ ਛੋਟਾ ਕੌਣ ਸੀ ਜਾਂ ਕੌਣ ਸਨ? ਸਭ ਤੋਂ ਛੋਟੇ ਕੌਣ ਹਨ? ਠੀਕ ਹੈ ਬੇਟਾ, ਤਾਂ ਬੇਟਾ ਸਾਹਿਬਜ਼ਾਦਾ ਫਤਿਹ ਸਿੰਘ ਚਾਰੇ ਸਾਹਿਬਜ਼ਾਦਿਆਂ ਤੋਂ ਸਭ ਤੋਂ ਛੋਟੇ ਸੀ। ਕੌਣ ਸੀ ਬੇਟਾ? ਸਾਹਿਬਜ਼ਾਦਾ ਫਤਿਹ ਸਿੰਘ। ਤਾਂ ਬੇਟਾ ਨੈਕਸਟ, ਮਾਤਾ ਗੁਜਰੀ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਰਿਸ਼ਤਾ ਸੀ? ਦੇਖੋ ਬੇਟਾ, ਜੋ ਮਾਤਾ ਗੁਜਰੀ ਜੀ ਸੀ, ਉਹ ਸਾਹਿਬਜ਼ਾਦੇ ਦੀ ਦਾਦੀ ਸੀ ਔਰ ਗੁਰੂ ਗੋਬਿੰਦ ਸਿੰਘ ਦੀ ਜੀ ਮਾਤਾ ਜੀ ਸੀ। ਤਾਂ ਬੇਟਾ ਗੁਰੂ ਗੋਬਿੰਦ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਮਾਂ ਪੁੱਤ ਦਾ ਰਿਸ਼ਤਾ ਸੀ। ਕੀ ਸੀ ਬੇਟਾ? ਮਾਂ ਪੁੱਤ ਦਾ ਰਿਸ਼ਤਾ, ਮਾਂ ਪੁੱਤ। ਬੇਟਾ ਨੈਕਸਟ, ਸਰਹੰਦ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਪੈਂਦਾ ਹੈ ਜਾਂ ਸਰਹੰਦ ਸ਼ਹਿਰ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਬੇਟਾ, ਸਰਹੰਦ ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਪੈਂਦਾ ਹੈ। ਕਿੱਥੇ ਬੇਟਾ? ਫਤਿਹਗੜ੍ਹ ਸਾਹਿਬ।
ਤਾਂ ਬੇਟਾ, ਫਤਿਹਗੜ੍ਹ ਸਾਹਿਬ ਪਟਿਆਲੇ ਤੋਂ ਸਿਰਫ 35 ਕਿਲੋਮੀਟਰ ਦੂਰ ਹੈਗਾ, ਖੱਬੇ ਪਾਸੇ। ਬੇਟਾ ਨੈਕਸਟ, ਸਾਹਿਬਜ਼ਾਦਾ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਵੀਰ ਬਾਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਬੇਟਾ, 26 ਦਸੰਬਰ ਨੂੰ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈਗਾ। ਕਦੋਂ ਬੇਟਾ? 26 ਦਸੰਬਰ। ਤਾਂ ਬੱਚਿਓ, ਇਹ ਆਪਣੇ ਅੱਜ ਦੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਆਪਾਂ ਸੋਲਵ ਕਰ ਲਏ ਗਏ। ਤੇ ਬੇਟਾ, ਹੁਣ ਆਪਾਂ ਇੰਗਲਿਸ਼ ਦੇ ਵਰਡ ਸਟਾਰਟ ਕਰ ਰਹੇ ਹਾਂਗੇ। ਬੇਟਾ ਫਸਟ, TEACHER ਬੇਟਾ ਟੀਚਰ। ਬੇਟਾ, ਟੀਚਰ ਨੂੰ ਅਸੀਂ ਟੀਚਰ ਹੀ ਬੋਲਦੇ ਹਾਂ ਆਮ ਤੌਰ ਤੇ, ਜਾਂ ਬੇਟਾ ਪੰਜਾਬੀ ਦੇ ਵਿੱਚ ਦਾ ਮਤਲਬ ਹੁੰਦਾ ਹੈਗਾ ਅਧਿਆਪਕ, ਜਾਂ ਬੇਟਾ ਗੁਰੂ ਜਾਂ ਸਿੱਖਿਅਕ, ਜੋ ਸਾਨੂੰ ਸਿੱਖਿਆ ਦਿੰਦਾ ਹੈਗਾ। ਜਿਹੜਾ ਬੇਟਾ ਸਿੱਖਿਆ ਦਿੰਦਾ ਉਹ ਸਿੱਖਿਅਕ ਹੁੰਦਾ ਹੈਗਾ, ਜੋ ਸਿੱਖਿਆ ਲੈਂਦਾ ਹੈਗਾ ਉਹ ਸਿੱਖਿਆਰਥੀ ਹੁੰਦਾ ਹੈਗਾ। ਠੀਕ ਹੈ ਬੇਟਾ, ਨੈਕਸਟ, POSTMAN ਬੇਟਾ ਪੋਸਟਮੈਨ। ਬੇਟਾ, ਪੋਸਟਮੈਨ ਹੁੰਦਾ ਡਾਕੀਆ, ਜਾਂ ਜੋ ਚਿੱਠੀਆਂ ਵੰਡਦਾ ਹੈਗਾ, ਉਹਨੂੰ ਅਸੀਂ ਬੋਲ ਦਾਂਗੇ ਪੋਸਟਮੈਨ ਜਾਂ ਡਾਕੀਆ। ਪੰਜਾਬੀ ਦੇ ਵਿੱਚ ਡਾਕੀਆ, ਇੰਗਲਿਸ਼ ਦੇ ਵਿੱਚ ਪੋਸਟਮੈਨ। ਨੈਕਸਟ ਬੇਟਾ, LAWYER ਬੇਟਾ ਲੋਇਰ। ਲੋਇਰ ਬੇਟਾ ਹੁੰਦਾ ਵਕੀਲ, ਜਾਂ ਬੇਟਾ ਕਾਨੂੰਨਦਾਨ, ਜਾਂ ਕਾਨੂੰਨ ਦਾ ਮਾਹਰ, ਜਾਂ ਕਾਨੂੰਨੀ ਮਾਹਰ, ਜਿਹਨੂੰ ਕਾਨੂੰਨ ਬਾਰੇ ਜਾਣਕਾਰੀ ਹੋਵੇ। ਬੇਟਾ ਨੈਕਸਟ, NURSE ਬੇਟਾ ਨਰਸ। ਬੇਟਾ, ਨਰਸ ਨਰਸ ਹੀ ਹੁੰਦੀ ਹੈਗੀ, ਜਾਂ ਆਪਾਂ ਕਹਾਂਗੇ ਦਾਈ, ਜਾਂ ਬੇਟਾ ਜਿਹੜਾ ਪਾਲਕ ਆ, ਜਿਹੜੀ ਪਾਲਣ ਪੋਸ਼ਣ ਕਰਦੀ ਹੈਗੀ, ਜਾਂ ਬੇਟਾ ਦੇਖਭਾਲ ਕਰਨ ਵਾਲੀ, ਉਹਨੂੰ ਅਸੀਂ ਬੋਲਾਂਗੇ ਨਰਸ। ਬੇਟਾ ਲਾਸਟ, PILOT ਬੇਟਾ ਪਾਇਲਟ। ਬੇਟਾ, ਪਾਇਲਟ ਹੁੰਦਾ ਗਾ ਹਵਾਈ ਜਹਾਜ਼ ਦਾ ਚਾਲਕ, ਜਾਂ ਬੇਟਾ ਅਸੀਂ ਪਾਇਲਟ ਕਹਾਂਗੇ, ਜਾਂ ਹਵਾਈ ਜਹਾਜ਼ ਚਲਾਉਣ ਵਾਲਾ। ਤਾਂ ਬੱਚਿਓ, ਇਹ ਅੱਜ ਦੀ ਆਪਣੀ ਸਲਾਈਡ ਸੀ। ਸਾਰੇ ਬੱਚਿਆਂ ਨੇ ਸਲਾਈਡ ਦੀ ਵੀਡੀਓ ਨੂੰ ਦੋ ਤਿੰਨ ਵਾਰ ਦੇਖ ਕੇ ਸਲਾਈਡ ਯਾਦ ਕਰਨੀ ਹੈਗੀ। ਔਰ ਬੇਟਾ, ਛੁੱਟੀ ਕੰਮ ਜ਼ਰੂਰ ਕਰਨਾ ਹੈਗਾ, ਛੁੱਟੀ ਕੰਮ ਮਿਸ ਨਹੀਂ ਕਰਨਾ ਹੈਗਾ। ਤੇ ਬਾਕੀ ਮੇਰੇ ਅਧਿਆਪਕ ਸਾਥੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਬੱਚਿਆਂ ਦੇ ਵੱਧ ਤੋਂ ਵੱਧ ਗਰੁੱਪਾਂ ਦੇ ਸ਼ੇਅਰ ਕਰੋ, ਤਾਂ ਜੋ ਬੱਚੇ ਵੀਡੀਓ ਦੇਖ ਕੇ ਸਲਾਈਡ ਯਾਦ ਕਰ ਸਕਣ। ਬਹੁਤ ਬਹੁਤ ਧੰਨਵਾਦ।